ਓਏ ਹੋਏ, ਆਹ ਦੇਖੋ ਯਾਰ, ਆਹ ਭੀਮ ਮੰਦਰ Jaja ਦੇ ਵਿੱਚ ਆ ਬਰਡ ਜਿਹੜਾ ਆ, ਇਹਨੂੰ ਆਪਾਂ ਬਚਪਨ ਚ ਦੇਖਦੇ ਆ ਰਹੇ ਆ, ਇਹਨੂੰ ਕਦੀ ਵੀ ਨਹੀਂ, ਮਤਲਬ।
ਮੈਂ ਹੈਂਡ ਲਾਉਂਗੀ, ਮੈਂ ਲਾਉਂਗੀ ਹੈਂਡ।
ਹਾਏ ਹਾਏ, ਹੈਂਡ ਕੀ ਲਾਉਣਾ ਪੁੱਤ, ਤੂੰ ਦੇਖ।
ਮੈਂ ਲਾਣਾ ਹੈਂਡ।
ਇੰਨਾ Rare Bird ਆ ਯਾਰ, ਕਿੱਦਾਂ ਮਰ ਗਿਆ?
ਹਾਂ, ਕਿੱਦਾਂ ਮਰ ਗਿਆ?
ਇਹ ਅਮਨਦੀਪ ਭਾਜੀ ਹੁਣੀ ਹੈਗੇ ਆ, ਮਤਲਬ ਡਾਕਟਰ ਅਮਨਦੀਪ ਸਿੰਘ, ਉਹਨਾਂ ਨੇ ਮੈਨੂੰ ਇਸ ਬਾਰੇ, ਬਰਡ ਬਾਰੇ ਦੱਸਿਆ ਸੀ। ਮਤਲਬ ਮੈਂ ਭਾਜੀ ਨੂੰ ਪੁੱਛਣਾ ਚਾਹੁੰਦਾ, ਭਾਜੀ ਦੱਸੋ ਵੀ ਇਹਦਾ ਕੀ ਡੈਥ ਦਾ ਕਾਰਣ ਕੀ ਹੋ ਸਕਦਾ ਤੇ ਕੋਈ ਵੀ ਇੰਜਰੀ ਨਹੀਂ ਲੱਗਦੀ। ਆਹ ਲਓ, ਦੇਖ ਲਓ ਪੁੱਤ।
ਮੈਂ ਰੱਖਣਾ ਹੈਂਡ।
ਪਾਪਾ ਜੀ, ਇਹਨੇ ਇਦਾਂ ਲੱਗਦਾ ਕੋਈ ਪੋਇਜ਼ਨ ਖਾਧੀ।
ਲਾ ਲਾ ਪੁੱਤ, ਲਾ ਲਾ ਹੈਂਡ। ਉਹਦੀ ਪੁੱਤ ਡੈਥ ਹੋ ਗਈ ਆ ਪੁੱਤ।
ਅਗਰ ਪਾਪਾ, ਇਹਨੇ ਪੋਇਜ਼ਨ ਖਾਧੀ ਹੋਣੀ ਹੈ ਕੋਈ।
ਹਾਏ ਹਾਏ, ਮੈਂ ਨਾ ਜ਼ਿੰਦਗੀ ਦੇ ਵਿੱਚ, ਹੈਂ, ਪਹਿਲੀ ਵਾਰੀ ਇਹ ਬਰਡ ਮਰਿਆ ਦੇਖਿਆ ਮੈਂ, ਪਹਿਲੀ ਵਾਰੀ ਇਹਦੀ, ਪਹਿਲੀ ਵਾਰੀ।
ਕ੍ਰਿਸ਼ਨ ਜੀ ਦਿਖੇ।
ਦੇਖ ਲਓ, ਹੈਂ।
ਕਿੰਨਾ ਸੋਹਣਾ ਹੈ।
ਯਾਰ, ਇਹ ਤਾਂ ਕਿੰਗਫਿਸ਼ਰ ਲੱਗਦਾ ਪਿਆ।
ਇਹਨੂੰ ਵੀ ਦੇਖਣਾ, ਇਹਨੂੰ ਦੇਖਣਾ ਵਾ।
ਇਹਨੂੰ ਦਬਾ ਦਈਏ ਜਾ ਕੇ।
ਸਾਨੂੰ ਆਪਾਂ ਘਰ ਲੈ ਜਾਈਏ ਪੰਛੀ ਨੂੰ।
ਪੁੱਤ, ਇਹਦੀ ਡੈਥ ਹੋ ਗਈ ਆ।
ਮਰ ਗਿਆ।
ਯਾਰ, ਇਹ ਕਿੱਦਾਂ ਮਰ ਗਿਆ ਯਾਰ, ਮੈਂ ਤਾਂ ਹੈਰਾਨ ਆ। ਇਹਨੂੰ ਨਾ ਕੋਈ ਇੰਜਰੀ ਆ ਯਾਰ, ਇਹਦਾ ਮਤਲਬ ਕੁਛ ਖਾਣ ਪੀਣ ਕਰਕੇ ਆ, ਹੈਂ?
ਸਹੀ ਕਹਿੰਦਾ, ਕੁਛ ਖਾ ਪੀ ਹੋ ਗਿਆ ਗਲਤ।
ਖਾ ਲਿਆ ਕੋਈ।
ਯਾਰ, ਬੜਾ ਦੁੱਖ ਹੋਇਆ ਯਾਰ।
ਕੁਛ ਹੋ ਗਿਆ ਹੋਗਾ।
ਮੈਨੂੰ ਲੱਗਦਾ ਪਾਪਾ ਫਸਲਾਂ 'ਚ ਨਾ ਦਵਾਈ ਦੂਈ ਪਾਈ ਹੋਣੀ ਹੈ ਤੇ ਉਹ ਫਸਲਾਂ 'ਚ ਕੀੜੇ ਲੈਣ ਗਿਆ ਹੋਣਾ, ਕੀੜਿਆਂ ਤੇ ਦਵਾਈ ਪੈ ਗਈ ਹੋਣੀ ਤੇ ਉਹੀ ਕੀੜਾ ਖਾ ਲਿਆ ਉਹਨੇ, ਸ਼ਾਇਦ ਉਹਦੇ ਕਰਕੇ ਮਰਿਆ।
ਮਤਲਬ ਬੱਚੇ ਕਿੰਨੇ ਸਮਝਦਾਰ ਅੱਜ ਕੱਲ੍ਹ ਦੇ। ਕਈ ਵਾਰੀ ਮੂੰਹ ਚੋਂ ਖੂਨ ਨਿਕਲਿਆ ਹੁੰਦਾ ਆ।
चोंच भी तो लाल है।
ਚੋਂਚ ਲਾਲ ਹੀ ਹੁੰਦੀ ਆ, ਦੇਖ, ਕੁਛ ਵੀ ਨਹੀਂ ਯਾਰ।
पर ਪੁਰ ਤਾਂ ਨਹੀਂ ਕੱਟੇ। उसकी आंखें, उसकी आंखें।
ਪਹਿਲੀ ਵਾਰੀ ਲਾਈਫ ਦੇ ਵਿੱਚ ਇੱਕ ਕਿੰਗਫਿਸ਼ਰ ਬਰਡ ਦੇਖਿਆ ਜਿਹਦੀ ਇੱਥੇ ਡੈਥ ਹੋ ਗਈ ਆ। ਉੱਥੇ ਦਰਖਤ ਦੇ ਥੱਲੇ ਸਾਨੂੰ ਮਰਿਆ ਹੋਇਆ ਮਿਲਿਆ। ਆਹ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਕੋਲ ਕੋਈ ਟੂਲ ਹੈ ਨਹੀਂ ਸੀਗਾ ਉੱਥੇ ਟੋਆ ਕੱਢਣ ਨੂੰ, ਤੇ ਆਪਾਂ ਹੁਣ ਇਹਨੂੰ ਘਰ ਲੈ ਆਏ ਆ ਤੇ ਘਰ ਦੇ ਬਾਹਰ-ਬਾਹਰ ਇਹਨੂੰ
ਮੈਂ ਕਰੂੰਗੀ।
ਦਫਨਾ ਰਹੇ ਆ। ਬਹੁਤ ਬੁਰਾ ਲੱਗ ਰਿਹਾ ਕਿੰਗਫਿਸ਼ਰ ਬਰਡ ਦੇਖਦੇ ਹੋਏ।
मैं करूंगी, इसको मैं करूंगी।
ਨਵੀ, ਉਹਨੂੰ ਬਸ ਕਰਨ ਦੇ। ਕਰਦੀ ਹੈ।
ਬਿਲਕੁਲ।
ਪਾਪਾ ਜੀ, ਕਰਦੀ ਹੈ।
ਕਰ ਦੋ ਜੀ, ਕਰ ਦੋ ਮੈਨੂੰ ਹੁਣ।
ਆਰਾਮ ਸੇ, ਆਰਾਮ ਸੇ, ਉਹਦੇ
ਆਰਾਮ ਨਾਲ, ਆਰਾਮ।
ਯਾਰ ਭਾਈ, ਮੇਰੇ ਯਾਰ।